ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਵੀਰ ਸਿੰਘ ਬਾਦਲ ਰਾਜ ਕਰਨਾਲ ਨਹਿਰ ਨੂੰ ਲੈ ਕੇ ਔਰ ਦੂਜੇ ਪਾਸੇ ਸਤਲੁਜ ਨੇ ਬੰਨ੍ਹ ਤੋੜ ਦਿੱਤੇ ਨੇ ਤਬਾਹੀ ਮਚਾ ਦਿੱਤੀ ਹੈ ਤੇ ਸਤਲੁਜ ਨੇ 15 ਪਿੰਡਾਂ ਨੂੰ ਕਿਰਾ ਕਿਵੇਂ ਪਾ ਲਿਆ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਇੱਕ ਪਾਸੇ ਸੁਖਵੀਰ ਸਿੰਘ ਬਾਦਲ ਨੇ ਅਕਾਲੀ ਜਲਦੇ ਨੇਤਾ ਜਿਨ੍ਹਾਂ ਦਾ ਪਿੰਡ ਬਾਦਲ ਇਹ ਸਾਰੇ ਪੰਜਾਬ ਨੂੰ ਪਤਾ ਔਰ ਉਥੋਂ ਦੀ ਉਹਨਾਂ ਦੇ ਇਲਾਕੇ ਵਿੱਚ ਦੀ ਇੱਕ ਨਹਿਰ ਗੁਜਰਦੀ ਹੈ ਜਿਹਦਾ ਨਾਮ ਹੈ ਜੀ ਰਾਜ ਕਰਨਾਲ ਬਹੁਤ ਵੱਡੀ ਵਿਚਾਰ ਰੂਪ ਦੀ ਨਹਿਰ ਉਹਦੇ ਤੇ ਵੀ ਇੱਕ ਅਪਡੇਟ ਬਹੁਤ ਵੱਡੀ ਸਾਂਝੀ ਕਰਨ ਜਾ ਰਿਹਾ ਮੈਂ ਔਰ ਦੂਜੇ ਪਾਸੇ ਸੱਤ ਨੁਜੇ ਲੁਧਿਆਣਾ ਦੇ ਵਿੱਚ ਪੂਰਾ ਕਹਿਰ ਸੱਤ ਨੁਜਾਜ ਜਿਹੜਾ ਤੁਹਾਡੇ ਸਾਹਮਣੇ ਕਰਨ ਜਾ ਰਹੇ ਆ ਪੰਜਾਬ ਦੇ ਲੁਧਿਆਣਾ ਦੇ ਲੋਕਾਂ ਨੂੰ ਕਿਸ ਤਰ੍ਹਾਂ ਦੇ ਡਰ ਦੇ ਮਾਹੌਲ ਦੇ ਵਿੱਚ ਪਾ ਦਿੱਤਾ ਸੱਤ ਨੁਜ ਗਰਿਆ ਨੇ ਜਿਵੇਂ ਕਿ ਪੰਜਾਬ ਦੇ ਅੰਦਰ ਬੱਖ ਬੱਖ ਲਾਕਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਮਾਰ ਪੈ ਗਈ ਹੈ ਜਿਵੇਂ ਕਿ ਹੜ੍ਹਾਂ ਨੇ ਪਹਿਲਾਂ ਗੁਰਦਾਸਪੁਰ ਦੇ ਵਿੱਚ 5 ਫੁੱਟ ਖੜਾ ਖੜੋ ਤਾਂ ਪਾਣੀ ਦਾਖਲ ਹੁੰਦਾ ਉਸ ਤੋਂ ਬਾਅਦ ਧੱਗਰ ਦਰਿਆ ਦੀ ਖਬਰ ਆ ਜਾਂਦੀ ਹੈ ਧੱਗਰ ਦਰਿਆ ਨੇ ਵੀ ਆਪਣਾ ਖਤਰੇ ਦਾ ਨਿਸ਼ਾਨ ਪਾਰ ਕਰ ਦਿੱਤਾ ਹੈ ਯਾਨੀ ਕਹਿ ਲਓ ਜਿਵੇਂ ਕਿ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਆਫਤ ਆ ਗਈ ਹੈ ਤੇ ਜਿਹੜਾ ਸਤਲੁਜ ਨੇ ਅੱਜ ਬੰਨ ਟੋੜਿਆ ਉਹ ਬਿਲਕੁਲ ਲਾਈਵ ਤੁਹਾਡੇ ਸਾਹਮਣੇ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਨੇ ਵੀ ਪੰਜਾਬ ਦੇ ਉਹਨਾਂ ਲੋਕਾਂ ਨੂੰ ਕਿਹਾ ਲੁਧਿਆਣੇ ਦੇਆਂ ਨੂੰ ਕਿ ਭਾਈ ਬੰਨ ਤੋਂ ਪਿੱਛੇ हट ਜਾਓ ਕਿਉਂਕਿ ਬੰਨ ਨੇ ਜਦੋਂ ਆਪਣੀ ਘਾਰ ਪਾ ਲਈ ਪਾਣੀ ਨਹੀਂ ਤਾਂ ਸਾਰਾ ਬੰਨ ਆਪਣੇ ਆਪ ਦੇ ਵਿੱਚ ਹੀ ਸਿੱਟ ਲਿਆ ਤੇ ਪੰਜਾਬ ਦੇ ਉਹਨਾਂ ਲੋਕਾਂ ਦੀ ਕਿਵੇਂ ਪਾੜ ਪਈ ਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਫੈਲੀਦਲ ਦੇ ਨੇਤਾ ਨੇ ਉਹਨਾਂ ਦੇ ਵੀ ਘਰਾਂ ਦੇ ਬਿਲਕੁਲ ਕੋਲ ਦੀ ਇੱਕ ਰਾਜ ਕਰਨਾਲ ਨਹਿਰ ਵਗਦੀ ਸੀ ਤਾਂ ਉਹਦੇ ਤੇ ਇੱਕ ਬਹੁਤ ਵੱਡੀ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਪਹਿਲਾ ਜਿਹੜਾ ਕਿ ਟੁੱਟ ਗਿਆ ਸਤਲੁਜ ਦਾ ਬੰਨ ਲੁਧਿਆਣੇ ਦੇ ਵਸੀਆਂ ਨੂੰ ਕਿਵੇਂ ਪਾਜੜਾ ਪਈਆਂ ਨੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਰਾਜ ਕਰਨਾਲ ਦੇ ਚਪੇਟ ਵਿੱਚ ਕਿਵੇਂ ਆਉਂਦੇ ਨੇ ਸੁਣੋ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਆਜਾ ਮਿੱਟੀ ਜੜੀਆਂ ਭਰ ਕੇ ਯਾਰ ਆਜੋ ਪਿੱਛੇ ਪਿੱਛੇ ਆਜੋ ਪਾਣੀ ਦਾ ਬਹਾਪ ਵੀ ਤੁਸੀਂ ਦੇ ਸਕਦੇ ਹੋ ਪਾਣੀ ਦਾ ਬਹਾਪ ਵੀ ਤੁਸੀਂ ਦੇ ਸਕਦੇ ਹੋ ਮਾਪੂ ਦਿਨ ਰਾਤ ਲੱਗੇ ਸੀਗੇ ਪਰ ਕੋਈ ਯੂਰ ਨਹੀਂ ਜੱਲੇ ਦੇਖ ਬੰਦਾ ਕਰ ਕੀ ਖਾਦਾ ਅੱਜ ਵੀ ਕਿੱਥੇ ਚਾਮੇ ਨਹੀਂ ਰਿਹਾ ਜੀ ਇੱਥੇ ਦੇਖ ਕੇ ਸੀ ਵੀ ਗੱਲ ਤੇ ਲੱਗਾ ਤੇ ਕੀ ਕਰੀ ਹੁਣ ਬਾਪ ਜੰਦਰੀ ਕੋਈ ਬੰਦੇ ਦੀ ਵੀ ਕੀ ਕਰ ਸਕਦਾ ਬੰਦਾ ਸੱਚ ਵੀ ਨੀਂਦ ਭਰੀ ਸੁੱਤੇ ਨਹੀਂ ਮਿਲਦਾ ਉਹ ਦਿਨਾਂ ਸੁੱਤੇ ਸੱਤੇ ਵੀ ਤੇ ਨੀਂਦ ਕਿੱਥੇ ਆਉਂਦੀ ਹੈ ਕੰਮ ਚ ਨੀਂਦ ਆਉਂਦੀ ਹੈ ਕਰ ਜੀ ਬਹੁਤ ਵੱਡਾ ਨੁਕਸਾਨ ਲੱਗਦਾ ਕਿ ਤੁਹਾਡਾ ਪਤਾ ਨਹੀਂ ਬਹੁਤ ਜਿਆਦਾ 10 ਕਿੱਲੋ ਜੀ ਖਾ ਉਹ ਵੀ ਕਿਹਾ ਜੀ ਇੱਥੇ ਬਾਹਰ ਇਹ ਤੋਂ ਗੱਲ ਇਹ ਤੋਂ ਸ਼ੁਰੂ ਸਾਡਾ ਬੰਦਾ ਸਾਡਾ ਇਹ ਕਿਹੜੀ ਕਰਣੀ ਹੈ ਕਲੋਨੀ ਆਪਰੇ ਸਸਰਾਏ ਖਾਲੀ ਕਰਤਾ ਨਾ ਘਰ ਦਾ ਸਾਡੀ ਤੇ ਬੈਠਾ ਦੂਰ ਕਲੋਨੀ ਤੋਂ ਹੋਏ 1 ਕੀ ਚੱਲ ਜਗਾ ਆ ਜੇ ਤੱਕ ਪਾਣੀ ਜਾਣਾ ਸ਼ੁਰੂ ਜੇ ਇਥੋਂ ਟੁੱਟੂਗਾ ਪਾਣੀ ਵਹਿ ਰਿਹਾ ਇਹ ਕੋਈ ਮਾਰ ਕਰਨੀ ਕਰਨੀ ਆ ਆ ਟੁੱਟ ਗਿਆ ਤਿਆਰੀ ਆ ਬਸ ਹੁਣ ਖਤਰੇ ਖਤਰਾ ਆ ਬਿਲਕੁਲ ਖਤਰੇ ਦੀ ਘੰਟੀ ਜਿਹੜੀ ਆ ਵੱਜਣ ਵਾਲੀ ਆ ਤਸਵੀਰਾਂ ਦੇਖ ਰਹੇ ਹੋ ਲੁਧਿਆਣੇ ਵਾਲਿਓ ਹੋ ਜਾਓ ਸਾਵਧਾਨ ਤਾਂ ਸੁਣ ਲਿਆ ਪੰਜਾਬ ਵਾਲਿਓ ਜਿੰਨੇ ਕਿ ਲੁਧਿਆਣੇ ਦੇ ਸੱਤ ਲੋਜ ਨੇਤਾ ਬੰਨ ਤੋੜ ਦਿੱਤਾ ਇਹ ਖਬਰ 10 ਮਿੰਟ ਪਹਿਲਾਂ ਦੀ ਆ ਬੰਨ ਟੁੱਟ ਵੀ ਚੁੱਕੇ ਤੇ ਪਿੰਡਾਂ ਨੂੰ ਕਿਹੜਾ ਕਿਵੇਂ ਪੈ ਗਿਆ 15 ਪਿੰਡ ਆਪਣੀ ਚਪੇੜ ਦੇ ਵਿੱਚ ਸੱਤ ਲੋਜ ਦੇ ਪਾਣੀ ਦੇ ਲੈ ਲੈਨੇ ਨੇ ਔਰ ਦੂਜੇ ਪਾਸੇ ਆਜੋ ਵੀ ਸੁਖਬੀਰ ਸਿੰਘ ਬਾਦਲ ਬਾਦਲਪਿੰਡ ਦੇ ਰਹਿਣ ਵਾਲੇ ਨੇ ਉਹਨਾਂ ਦੇ ਬਿਲਕੁਲ ਕੋਲ ਦੀ ਇੱਕ ਰਾਜ ਕਰਨਾਲ ਨਹਿਰ ਟੱਪਦੀ ਹੈ ਜਿਹੜੀ ਨੇ ਪੂਰੇ ਬਾਦਲਪਿੰਡ ਨੂੰ ਯਾਨੀ ਪੰਜਾਬ ਦੇ ਲੋਕਾਂ ਦਾ ਕਹਿਣਾ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਇਹਨਾਂ ਦੇ ਘਰ ਦੇ ਵਿੱਚ ਪਾਣੀ ਵੜਨਾ ਚਾਹੀਦਾ ਤਾਂ ਕਿ ਪੰਜਾਬ ਦੇ ਲੋਕਾਂ ਦੇ ਨਾਲ ਹਰ ਰੋਜ਼ ਹੋ ਮਜ਼ਾਕ ਕਰਦੇ ਨੇ ਜਿਹੜਾ 2 ਲੱਖ ਰੁਪਈਆ ਕੱਲ ਫੜਾਇਆ ਸੀ ਕਿਸੇ ਬੰਦੇ ਨੂੰ ਸੁਖਬੀਰ ਸਿੰਘ ਬਾਦਲ ਨੇ ਕਹਿੰਦਾ ਜੀ ਹਾਰਾਂ ਦੇ ਮੌਕੇ ਅਸੀਂ 2 ਲੱਖ ਰੁਪਈਆ ਦੇ ਕੇ ਚੱਲੇ ਆ ਤੇ ਇਹਦੇ ਨਾਲ ਸਾਡੇ ਜਿਹੜੇ ਹਰ ਪੀੜਤ ਲੋਕ ਨੇ ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦੇ ਮਦਦ ਕਰ ਗਏ ਆ ਦੇਖੋ 2 ਲੱਖ ਰੁਪਈਆ ਇਹਦੇ ਵਿੱਚ ਰੂੰਗਾ ਵੀ ਨਹੀਂ ਵਟਿਆ ਜਾਂਦਾ ਪਰ ਪੰਜਾਬ ਦੇ ਸਾਡੇ ਕਲਾਕਾਰ ਜਾਂ ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਦੇ ਉੱਤੇ ਇੱਕ ਦੂਜੇ ਦਾ ਹੌਸਲਾ ਸਾਈ ਕਰਦੇ ਹੋયા ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਮਦਦ ਕੀਤੀ ਆ ਪਰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ ਕਹਿੰਦੇ ਜੀ ਜਿਹੜੀ ਰਾਜ ਤਰਨਾਲ ਹੈ ਮਹਿਰ ਜਾਂਦੀ ਆ ਬਾਦਲਾਂ ਦੇ ਕੋਲ ਦੀ ਉਹ ਟੁੱਟੇ ਤੇ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਵਿੱਚ ਪਾਣੀ ਦਾਖਲ ਹੋ ਜਾਵੇ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਪੱਧਰ ਦੇ ਉੱਤੇ ਮਦਦ ਕਰਨੀ ਸੀ ਉਸ ਪੱਧਰ ਤੇ ਕਦੇ ਹੀ ਮਦਦ ਪੰਜਾਬ ਦੇ ਲੋਕਾਂ ਦੀ ਨਹੀਂ ਕੀਤੀ ਐਸੇ ਕਰਕੇ ਦਾ ਪੰਜਾਬ ਭਰ ਦੇ ਲੋਕਾਂ ਦਾ ਨੁਕਸਾਨ ਹੋ ਗਿਆ ਕਿਉਂਕਿ 25 ਸਾਲ ਰਾਜ ਕਿਨੇ ਕੀਤਾ ਪੰਜਾਬ ਦੇ ਅੰਦਰ ਅੱਜ ਉਹ ਆਮ ਆਦਮੀ ਪਾਰਟੀ ਤੇ ਉਂਗਲ ਚੱਕ ਦਿੰਦੇ ਨੇ ਕਹਿੰਦੇ ਜੀ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵਤ ਸਿੰਘ ਮਾਨ ਨਾਇਕ ਬੜਾ ਨੇਖਦਾ ਬੰਦਾ ਹੈ ਤੇ ਜਿਹੜੇ 25 ਸਾਲ ਤੁਸੀਂ ਲੁੱਟਿਆ ਪੰਜਾਬ ਨੂੰ ਉਹ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਨੇ ਕਿ 25 ਸਾਲਾਂ ਦੇ ਅੰਦਰ ਕਿਹੜੇ ਪ੍ਰਬੰਧ ਕੀਤੇ ਨਦੀਆਂ ਨਾਲਿਆਂ ਦੇ ਜਿਹੜੇ ਕਿ ਅੱਜ ਉਫਾਨ ਦੇ ਉੱਤੇ ਆ ਲੋਕਾਂ ਦੀ ਜਾਨ ਲੈ ਰਹੇ ਨੇ ਸਾਰੇ ਬਨ ਟੁੱਟ ਵੀ ਚੁੱਕੇ ਨੇ ਰਾਵੀ ਤੋਂ ਲਾ ਲਓ ਪਹਿਲਾਂ ਰਾਵੀ ਦਾ ਬਨ ਟੁੱਟਦਾ ਫਿਰ ਸਤਲੁਜ ਦਾ ਟੁੱਟਦਾ ਬਿਆਸ ਦਾ ਟੁੱਟਦਾ ਹੁਣ ਰੈਂਦਾ ਖੁੰਦਾ ਜਿਹੜਾ ਘੱਗਰਦ ਰਿਆ ਕਈ ਇਲਾਕਿਆਂ ਨੂੰ ਤਬਾਹ ਕਰਨ ਜਾ ਰਿਹਾ ਜੀ ਕਿਉਂਕਿ ਹੁਣ ਜਿਹੜੀਆਂ ਆਉਣ ਵਾਲੀਆਂ ਖਬਰਾਂ ਨੇ ਉਹ ਕਾਗਰਦ ਰਿਆ ਦੀ ਤਬਾਹੀ ਦੀਆਂ ਤੁਹਾਡੇ ਸਾਹਮਣੇ ਆਪਣੇ ਹੀ ਚੈਨਲ ਤੇ ਦਿਖਾਂਗੇ ਕਿਉਂਕਿ ਬਹੁਤ ਵੱਡੀ ਅਪਡੇਟ ਹੈ ਜਿਹੜੀ ਇਸ ਵੀਡੀਓ ਤੋਂ ਬਾਅਦ ਬਿਲਕੁਲ ਲਾਈਵ ਠੱਗਰਦ ਰਿਆ ਤੋਂ ਤੁਹਾਨੂੰ ਦਿਖਾਵਾਂਗੇ ਬਿਲਕੁਲ ਜ਼ੀਰੋ ਗਰਾਉਂਡ ਤੋਂ ਦਿਖਾਵਾਂਗੇ ਕਿਉਂਕਿ ਪੂਰੇ ਪੰਜਾਬ ਪਰਦੇ ਲੋਕਾਂ ਦੀਆਂ ਇਸ ਕਾਗਰਦ ਰਿਆ ਨੇ ਵੀ ਨੀਂਦਾਂ ਉਡਾ ਦਿੱਤੀਆਂ ਨੇ ਤਾਂ ਹੁਣ ਪੰਜਾਬ ਦੇ ਲੋਕਾਂ ਦਾ ਤਾਂ ਇਹ ਕਹਿਣਾ ਹੈ ਕਹਿੰਦੇ ਜਿਹੜਾ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦਾ ਨੇਤਾ ਆਪਣੇ ਆਪ ਨੂੰ ਪ੍ਰਧਾਨ ਕਮਾਉਣ ਵਾਲਾ ਕਹਿੰਦੇ ਜੀ ਅੱਜ ਕਹ ਰਹੇ ਕਿ ਮੇਰੇ ਪੰਜਾਬ ਦੇ ਅੰਦਰ ਸਰਕਾਰ ਦੀ ਯੂ ਟਰਨ ਮਾਰ ਦਿਓ ਤਾਂ ਫੇਰ ਭਾਈ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਕਹਿੰਦੇ ਜੀ ਹੁਣ ਹਰ ਪੀੜਤਾ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਮਾਰਤਾ ਪਈ ਹੈ ਇਹ ਸਾਰੇ ਜਾਣਦੇ ਨੇ ਔਰ ਸੁਖਬੀਰ ਸਿੰਘ ਬਾਦਲ ਨੇ ਇਹ ਨਿੱਜੀ ਤੌਰ ਤੇ ਜਿਵੇਂ ਮਦਦ ਕਰਨੀ ਚਾਹੀਦੀ ਸੀ ਦੇਖੋ ਕੱਲ ਵੀ ਮੈਂ ਲਗਾਤਾਰ ਇਹਨਾਂ ਗੱਲਾਂ ਦੇ ਵਿੱਚ ਉਹ ਗੱਲ ਸਾਂਝੀ ਕਰੂੰਗਾ ਕਿਉਂਕਿ ਇਹ ਗੱਲ ਪੰਜਾਬ ਦੇ ਲੋਕ ਕਹਿ ਰਹੇ ਨੇ ਕਹਿੰਦੇ ਜੀ ਸਵਾ ਮਨ ਸੁਣਾ ਤੇ ਬਹੁਤ ਸਾਰੀ ਪ੍ਰਾਪਰਟੀ ਬਹੁਤ ਸਾਰਾ ਖਜ਼ਾਨਾ ਬਾਦਲ ਪਰਿਵਾਰ ਆਪਣੇ ਘਰ ਦੇ ਵਿੱਚ ਦੱਬੀ ਬੈਠਾ ਤੇ ਜੇਕਰ ਅੱਜ ਪੰਜਾਬ ਦੇ ਲੋਕਾਂ ਦੇ ਉੱਤੇ ਵੇਚ-ਵਟ ਕੇ ਲਾਭ ਹੀ ਦਿੰਦਾ ਤਾਂ ਕਿੱਡੀ ਕੁ ਵੱਡੀ ਗੱਲ ਹੈ ਕਿਉਂਕਿ ਅੱਜ ਪੰਜਾਬ ਦੇ ਲੋਕ ਰੋ ਰਹੇ ਨੇ, ਥਰਸ ਰਹੇ ਨੇ, ਕੁਰਲਾ ਰਹੇ ਨੇ ਕਿਉਂਕਿ ਜਿਹੜੀਆਂ ਵੀਡੀਓ ਤੁਸੀਂ ਵੀ ਵੇਖ ਰਹੇ ਹੋ ਨਹੀਂ ਦੇਖੀਆਂ ਜਾਂਦੀਆਂ ਇਸ ਕਰਕੇ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਨੂੰ ਪੂਰੇ ਪ੍ਰਸ਼ਾਸਨ ਨੂੰ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਇੱਕਜੁੱਟ ਹੋਣ ਦਾ ਹੁਣ ਮੌਕਾ ਇਹਦੇ ਵਿੱਚ ਰਾਜਨੀਤੀ ਵਾਲੀ ਗੱਲ ਨਹੀਂ ਹੈ ਕਿਉਂਕਿ ਲੋਕਾਂ ਦੀ ਜਾਣ ਤੇ ਬਣੀ ਪਈ ਹੈ ਤਾਂ ਇਸ ਤੋਂ ਬਾਅਦ ਜਿਹੜੀ ਵੀਡੀਓ ਮੈਂ ਪਾਉਣ ਵਾਲਾ ਧੱਗਰਦ ਰਿਆ ਤੇ ਜ਼ੀਰੋ ਗਰਾਉਂਡ ਦੀ ਵੀਡੀਓ ਆਊਗੀ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ